ਹਾਂਜੀ, Sarbjit Dairy Farm ਤੇ ਸਵਾਗਤ ਹੈ ਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ ਜੀ। ਅੱਜ Sarbjit Dairy Farm ਵਾਲੇ ਅੱਜ ਪਹੁੰਚੇ ਆ ਜੀ ਵੱਲਾ ਮੰਡੀ ਤੇ ਆ ਵੇਖੋ ਰੌਣਕ ਅੱਜ ਮੰਡੀ 'ਚ। ਆ ਜਾਓ, ਸਰਬਜੀਤ ਵੀਰ ਨਾਲ ਗੱਲ ਕਰਾਂਗੇ। ਹਾਂਜੀ ਵੀਰ ਜੀ।
ਵੀਰ ਜੀ, ਆ ਵੀਰਾਂ ਨੇ ਉਤੋਂ ਵੀਰ ਹੋਣਾ ਦਾ ਮਾਲ ਆ, ਵਿਖਾਓ। ਆਹੋ ਆਹੋ, ਕਿੱਦਾਂ ਝੋਟੀ?
ਅੱਛਾ ਜੀ,
ਅੱਛਾ, ਕਿੰਨੇ ਦਿਨ ਖੜਦੀ ਆ? ਬੋਲੋ ਫਿਰ ਉਹਨੂੰ ਤੋਰੋ।
ਚਲੋ ਤੁਹਾਨੂੰ ਥੋੜੀ ਖੋਲ ਕੇ ਦਿਖਾ ਦਿੰਨੇ ਆ। ਰਸ਼ ਕਾਫੀ ਆ ਮੰਡੀ 'ਚ।
ਇਹ ਮੂੰਹੋਂ ਚਾਰ ਦੰਦ, ਇਹ ਪਹਿਲਾ ਸੂਆ ਜੀ।
ਚਾਰ ਦੰਦ ਝੋਟੀ, ਅਜੇ ਪੰਦਰਾਂ ਦਿਨ ਕੱਚੀ ਆ ਵੀਰ ਜੀ।
ਅੱਛਾ ਜੀ, ਰਸ਼ ਕਾਫੀ ਮੰਡੀ 'ਚ, ਤੁਹਾਨੂੰ ਦੇਖਣ 'ਚ ਥੋੜੀ ਤੰਗੀ ਆਏਗੀ। ਆਹ ਝੋਟੀ ਜੇ।
ਹਾਂਜੀ ਜੀ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਹੈ ਸਰਬਜੀਤ ਜੀ?
ਠੀਕ ਠਾਕ ਜੋ ਲਾਤੀ ਮੰਡੀ?
ਵਧੀਆ,
ਮੰਡੀ ਵੇਖ ਰੌਣਕਾਂ ਲੱਗੀਆਂ, ਤੁਹਾਡੀ ਘਰ ਹੀ ਮੰਡੀ ਲਾਈ ਹੁੰਦੀ, ਅਸੀਂ ਵੱਲੇ ਆ ਗਏ ਆ। ਹੋਰ ਸੁਣਾਓ?
ਚਲੋ ਵਧੀਆ ਵਧੀਆ, ਉਦੋਂ ਵੀਰ
ਅੱਜ ਟਾਈਮ ਟਾਈਮ
ਚੰਗੀ ਝੋਟੀ।
ਜੀ ਹੋਣੀ ਆਏ ਆ ਮਾਲ।
ਲੇਟ ਹੀ ਲੱਗਾ ਜ਼ਿਆਦਾ ਆਉਂਦਾ।
ਹਾਂ, ਲੇਟ ਆਏ ਵੀਰ ਜੀ।
ਚਲੋ ਕੋਈ ਗੱਲ ਨਹੀਂ, ਹਾਜ਼ਰੀ ਤੇ ਭਰ ਗਈ, ਦਰਸ਼ਨ ਹੋ ਗਏ ਨਾਲੇ ਸਾਰੇ ਵੀਰ ਭਰਾਵਾਂ ਦੇ।
ਹਾਂਜੀ ਹਾਂਜੀ।
ਹੋਰ ਸੁਣਾ?
ਕਿੱਦਾਂ ਜੋ ਮੱਝ ਸੂਈ ਆ?
ਆਹ ਸੂਈ ਝੋਟੀ ਤਾਜ਼ੀ ਹੈ।
ਕਿੰਨਾ ਜੋ ਬੋਲਾ ਜੇ ਥੱਲੇ?
ਇਹ ਥੱਲੇ ਕਾਇਮ ਤੇ ਸੋਲਾਂ ਲੀਟਰ ਜਿਹੜੇ ਕੰਡੇ ਵਾਲਾ ਚੌਦਾਂ ਕਿਲੋ ਜੇ।
ਅੱਛਾ ਜੀ,
ਹਾਂਜੀ ਹਾਂਜੀ, ਠੰਡਾ ਕਰਕੇ
ਚੰਗੀ ਝੋਟੀ ਵਧੀਆ।
ਹਾਂਜੀ, ਸਾਫ ਸੁਥਰੀ ਆ ਵੀ ਝੋਟੀ।
ਬੋਲੋ ਹਾਂ ਵੀਰ ਜੀ,
ਦੱਸ ਦਈਏ ਮੁੱਲ ਵੀ?
ਬੋਲੋ ਬੋਲ ਕੇ
ਬੋਲ ਬੋਲ ਯਾਰ,
ਐ ਝੋਟੀ ਦਾ ਮੁੱਲ ਕੀ ਕਰਦੇ?
ਇਹਦਾ ਮੁੱਲ ਕਰ ਦੋ।
ਮੁੱਲ ਬੱਲੇ ਵਾਲਾ ਕਰੀਏ ਕਿ ਰਾਮਦਵਾਲੀ ਵਾਲਾ ਕਰੀਏ?
ਨਹੀਂ, ਤੁਸੀਂ ਬੱਲੇ ਵਾਲਾ ਕਰੋ, ਫਿਰ ਉੱਥੇ ਜਾ ਕੇ ਕਰਾਂਗੇ ਪਿੰਡ ਵਾਲਾ।
ਕਿਉਂਕਿ ਆ ਬੱਲੇ ਮੰਡੀ ਜਾਂ ਤਾਂ ਬੱਲੇ ਵਾਲਾ ਹੀ ਕਰਨਾ ਪੈਣਾ।
ਹਾਂਜੀ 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 ਹਾਂਜੀ।
ਬੱਲੇ ਵਾਲਾ ਮੁੱਲ ਤੇ ਇੱਕ ਲੱਖ ਵੀਹ ਹਜ਼ਾਰ ਜੇ, ਪਰ ਆਪਾਂ ਬੱਲੇ ਵਾਲਾ ਨਹੀਂ ਕਰਨਾ ਕਿ ਤੁਹਾਡੇ ਚੈਨਲ ਤੇ ਵੀਡੀਓ ਬਣਨੀ ਪਹਿਲੀ ਵਾਰੀ, ਤੇ ਜਿੱਦਾਂ ਤੁਸੀਂ ਕਹਿੰਦੇ ਨਾ ਮਿੰਟ ਲੱਗੇ, ਜੇ ਕੋਈ ਵੀਰ ਭਰਾ ਵੇਖੇ ਤੇ ਫੋਨ ਵੀ ਕਰੇ ਵੀ ਅਸੀਂ ਲੈ ਲਈਏ,
ਅੱਛਾ ਜੀ। ਹਾਂਜੀ ਹਾਂਜੀ
ਹਾਂਜੀ,
ਹਾਂਜੀ।
ਇਹ ਕਰਕੇ ਆਪਾਂ ਇੱਕ ਲੱਖ ਪੰਜ ਹਜ਼ਾਰ ਦੀ ਦਾਂਗੇ।
ਇੱਕ ਲੱਖ ਦੀ ਪੰਜ ਹਜ਼ਾਰ ਦੀ ਝੋਟੀ, ਚਾਰ ਦੰਦ।
ਠੀਕ ਆ ਜੀ, ਠੀਕ ਹੈ।
ਚਾਰ ਦੰਦ ਅਜੇ ਥੱਲੇ ਬੰਨਾ ਝੋਟੀ ਨੇ ਤੇਰੇ ਕੋਈ ਪੰਦਰਾਂ ਕੱਚੀ ਆ,
ਹਾਂਜੀ ਹਾਂਜੀ,
ਹੋਰ ਕਰਦੇ ਹੋ ਮਾਨਤਾਨ ਵੀਰ ਜੀ, ਹੋਰ ਕਰੋ ਮਾਨਤਾਨ।
ਠੰਡੀ ਦੀ ਕਰ ਦਈਏ ਫਿਰ। ਦੱਸੋ ਕਿੰਨਾ ਕਰੀਏ?
ਛੱਡ ਦਿਓ, ਮੈਂ ਤਾਂ ਕਹਿੰਦਾ ਦੋ ਹਜ਼ਾਰ ਹੀ ਜਾਣ ਦੋ।
ਨਹੀਂ ਦੋ ਕੇ ਫਿਰ ਜਿੱਦਾਂ ਤੁਸੀਂ ਕਹਿੰਦੇ ਅਸੀਂ ਵੀ ਇਦਾਂ ਹੀ ਕਰ ਦਿੰਦੇ, ਪੰਜ ਹੀ ਚੱਲਣ ਦਿੰਦੇ ਆ, ਦੋ ਦਾ ਕੀ ਛੱਡਣਾ ਵੀਰ।
ਠੀਕ ਆ ਜੀ, ਇੱਕ
ਬੱਲੇ ਮੰਡੀ ਆ,
ਠੀਕ ਹੈ ਜੀ।
ਪੰਦਰਾਂ ਦੀ,
ਇੰਨੇ ਭਰਾ ਵੇਖਣ ਦੇ, ਦਰਸ਼ਨ ਕਰਾ ਪਰੇ ਨੂੰ ਕਰਾ ਸਾਰਿਆਂ ਦੇ, ਫਿਰ ਆਖਣਗੇ ਦੋ ਹਜ਼ਾਰ ਹੀ ਛੱਡਿਆ ਨਾ ਯਾਰ, ਐਡੀਆਂ ਤਗੜੀਆਂ ਫਰਮਾਂ ਆਈਆਂ ਨੇ।
ਆਹ ਵੇਖੋ ਵੀਰ ਜੀ, ਆਹ ਵੇਖੋ।
ਇਹ ਇੱਕ ਪੰਦਰਾਂ ਦੀ।
ਓ ਨਹੀਂ, ਇੱਕ ਪੰਦਰਾਂ ਨਹੀਂ, ਪੂਰੇ ਲੱਖ ਦੀ ਯਾਰ।
ਓਹੋ, ਲੱਖ ਰੁਪਈਏ ਦੀ।
ਅਸੀਂ ਵਧਾਉਣਾ ਨੇ, ਅਸੀਂ ਘਟਾਉਣਾ ਰੇਟ?
ਠੀਕ ਹੈ ਜੀ,
ਵਧਾਉਣ ਨੂੰ ਤਾਂ ਬੜੇ ਅੱਡੇ ਇੱਥੇ ਬੈਠੇ ਨੇ, ਅਸੀਂ ਘਟਾ ਦੇਣਾ ਆ,
ਠੀਕ ਹੈ,
ਮੰਨ ਛੜਿਆ ਤੂੰ ਵੀਰ ਨੂੰ।
ਅਸੀਂ ਅਸੀਂ ਘਟਾ ਦੇਣਾ ਰੇਟ, ਵਧਾਉਣਾ ਨਹੀਂ ਹਜੇ।
ਖੋਲੋ ਵੀਰ ਜੀ ਵਾਲੀ ਖੋਲੋ।
ਠੀਕ ਹੈ ਜੀ।
ਆ ਝੋਟੀ ਸੋਲਾਂ ਲੀਟਰ ਦੁੱਧ, ਕੰਡੇ ਵਾਲਾ ਚੌਦਾਂ ਲੀਟਰ ਪੂਰਾ।
ਅੱਛਾ ਜੀ,
ਖੋਲ ਕੇ ਤੋਰਿਆ ਯਾਰ।
ਮਗਰ ਕੀ ਆ ਵੀਰ ਜੀ?
ਮਗਰ ਕੱਟਾ ਜੇ ਸੱਤ ਦਿਨ ਸੂਈ ਨੂੰ ਹੋਏ ਅੱਜ ਝੋਟੀ ਨੂੰ।
ਚੰਗੀ ਆ, ਚੰਗੀ ਆ ਝੋਟੀ।
ਸਿਰਫ ਫਰਕ ਇੰਨਾ ਕਿ ਅੱਜ ਫੁਲਕਾਰੀਆਂ ਨਹੀਂ ਪਾਈਆਂ, ਲਿਬੜੀਆਂ
ਅੱਛਾ ਜੀ,
ਵਿਖਾਓ, ਵਿਖਾਓ ਜਰਾ
ਤਿਬੜੀਆਂ ਨੇ, ਸੋਨਾ ਜਿਹੜਾ ਇਦਾਂ
ਠੀਕ ਹੈ ਜੀ, ਠੀਕ।
ਕਾ ਥੱਲਿਓ, ਵਿਖਾਓ
ਪਛਾਣਿਆ ਜਾਂਦਾ ਜੇ।
ਹਾਂਜੀ ਹਾਂਜੀ ਹਾਂਜੀ।
ਜਰਾ ਕਾ ਥੱਲਿਓ, ਵਿਖਾਓ।
ਵੇਖੋ, ਮੈਂ ਇਹ ਵੱਲਾ ਮੰਡੀ 'ਚ ਪਹੁੰਚ ਗਿਆ ਮੱਝਾਂ।
ਗੱਲ ਕਰ ਜੋ ਕਹਿੰਦੇ ਦੇ ਦਾਂਗੇ, ਲੈ ਵੇ ਵੇਲਾ ਚੱਲਣ ਦੇ। ਅਸੀਂ ਇਹ ਨਹੀਂ ਵੀ ਪਹਿਲਾਂ ਸੌਦਾ ਕਰਕੇ ਵੀਡੀਓ ਬਾਅਦ ਚ ਬਣਾਵਾਂਗੇ, ਵੀਡੀਓ 'ਚ ਦੇ ਦਾਂਗੇ। ਗੱਲ ਕਰ ਤੂੰ ਕਿਉਂ ਸਰਬਜੀਤ?
ਪੱਕਾ ਦੁੱਧ ਕਿੰਨਾ ਵੀਰਾਂ ਨੂੰ ਪੱਕਾ ਗੱਲ ਦੱਸੋ,
ਪੱਕਾ ਚੌਦਾਂ ਕਿਲੋ ਕੰਡੇ ਤੇ ਰੱਖ ਕੇ ਤੇ ਮੂੰਹ ਦੇ ਨਾਲ ਸੋਲਾਂ ਲੀਟਰ ਕਹਿਣਾ ਹੈ।
ਕੀ ਮੁੱਲ ਕਰਦੇ ਜੋ?
ਮੁੱਲ ਮੁੱਲ ਪੂਰਾ ਦੋ ਲੱਖ ਰੁਪਈਆ ਜੇ ਦਾ।
ਹਾਂਜੀ ਵੀਰ ਜੀ, ਮਾਨਤਾਨ ਕਰੋ, ਮਾਨਤਾਨ।
ਮਾਂ ਤਾਂ ਦਸ ਹਜ਼ਾਰ ਹੋਰ ਡਾ ਦਾਂਗੇ, ਇੱਕ ਲੱਖ ਨੱਬੇ ਦੀ ਦੇ ਦਾਂਗੇ ਸਰ ਜੀ।
ਇੱਕ ਨੱਬੇ ਦੀ ਵੀਰ ਜੀ, ਪੰਜ ਹੋਰ ਜਾਣ ਦੋ, ਪਚਾਸੀ ਦੀ।
ਹਾਂਜੀ, ਬਾਕੀ ਦਸ ਹੋਰ ਡਾ ਦਾਂਗੇ, ਇਹ ਨਹੀਂ ਗੱਲ ਕੋਈ। ਪੰਜ ਦੇ ਨਾਲ ਪੰਜ ਵਿਆਜ ਹੀ ਲਾ ਲਾਂਗੇ, ਅੱਸੀ ਦੀ ਦੇ ਦਾਂਗੇ। ਹੋਰ ਦੱਸੋ ਕਹਿੰਦੇ ਜੇ ਵਿਆਜ ਲਾ ਕੇ
ਅੱਸੀ ਹਜ਼ਾਰ, ਇੱਕ ਅੱਸੀ ਦੀ ਝੋਟੀ, ਉਹ
ਠੀਕ,
ਵਾਧਾ ਬਣਦਾ, ਪਰ ਅਸੀਂ ਘਟਾਉਣਾ ਆ,
ਵੀ ਉਹ ਵੀ ਵੱਲੇ ਮੰਡੀ 'ਚ
ਹਾਂਜੀ, ਠੀਕ ਹੈ ਜੀ,
ਉਹ ਵੀ ਵੱਲੇ ਮੰਡੀ 'ਚ। ਢਾਈ ਲੱਖ ਰੁਪਈਆ ਦਾ ਮੁੱਲ ਆ ਦਾ, ਤੇ ਬਾਕੀ ਵੀਰ ਇਹਨੇ
ਠੀਕ ਹੈ ਜੀ,
ਇੱਕ ਅੱਸੀ ਦੀ।
ਸੋਂਡੇ ਜੇ ਕਹਿਣਗੇ ਹੋਰ ਡਾ ਦਿਆਂਗੇ, ਏਡੀ ਗੱਲ ਨਹੀਂ ਕੋਈ ਹੈਗੀ।
ਠੀਕ ਹੈ ਜੀ।
ਕੋਈ ਨਹੀਂ ਆਏਗਾ ਤੇ ਮਾਨਤਾਨ ਹੋ ਜਾਊਗਾ।
ਚਲੋ ਹੁਣ
ਇਹਦਾ ਸਿਰ ਵੇਖੋ ਝੋਟੀ ਦਾ।
ਆ ਵੀ ਖੋਲੋ ਵੀਰ ਜੀ,
ਬੋਲ ਵੀਰ। ਛਿੱਗੀ ਮੂੰਹ ਦੰਦ, ਛੇ ਦੰਦ ਜੇ ਮੂੰਹ ਆ ਜੇ, ਤੀਜਾ
ਐ ਨੂੰ
ਠੀਕ ਹੈ ਜੀ।
ਸੂਆ ਜੇ।
ਤੋਰ ਦੋ, ਐ ਨੂੰ ਤੋਰ ਦੋ, ਐ ਨੂੰ ਐ ਨੂੰ ਵਿਹਲਾ ਹੀ ਆ।
ਤੋਰ ਦੇ ਤੋਰ ਦੇ ਉਹ ਕੋਈ ਨਹੀਂ ਘੋੜਾ ਹੀ ਲੈਂਦਾ। ਸਿੰਗੀ ਵਿਖਾ ਯਾਰ ਝੋਟੀ ਦੀ।
ਹੋ ਜਾਓ ਮਾੜਾ ਜਿਹਾ ਰਾਹ ਦੇ ਦਿਓ ਵੀਰ, ਵੀਡੀਓ ਬੰਦ ਹੋ।
ਵੇਖੋ ਮੈਂ ਵੱਲਾ ਮੰਡੀ 'ਚ ਵੇਖੋ ਵੀਰ ਵੀ ਵੇਖੋ ਦੇਖਣ ਦੇ ਵੀਡੀਓ।
ਵੀਰ ਜੀ, ਕਿੰਨੇ ਦਿਨਾਂ ਦੀ ਸੂਈ ਜੋ?
ਇਹਨੂੰ ਸੂਈ ਨੂੰ ਕੋਈ ਪੰਜੀ ਦਿਨ ਮਹੀਨੇ ਲਾ ਕੇ ਬੰਨੇ ਵੀਰ ਜੀ ਹੋ ਗਿਆ ਜੇ ਕੱਟਾ ਮਗਰ ਜੇ ਦੇ।
ਠੀਕ ਹੈ ਜੀ,
ਕਿੰਨਾ ਦੁੱਧ ਦੇ ਥੱਲੇ?
ਦੁੱਧ ਸੋਲਾਂ ਲੀਟਰ ਜੇ ਤੇ ਕੰਡੇ ਵਾਲਾ ਚੌਦਾਂ ਕਿਲੋ ਦੋ ਸੌ ਗ੍ਰਾਮ ਹੋਏਗਾ। ਚੌਦਾਂ ਤੋਂ ਵਧੇਗਾ ਘਟੇਗਾ ਨਹੀਂ ਹੈਗਾ।
ਠੀਕ ਹੈ ਜੀ। ਕੰਡੇ ਨਾ ਜੋਗਲੇ ਕੋਈ।
ਕੰਡੇ ਨਾਲ ਲੈ ਕੇ ਕੰਡਾ ਆਪਣਾ ਲਿਆਏਗੇ ਕੋਈ ਤੇ ਚਾਰ ਦਿਨ ਆ ਕੇ ਚੋਂਦਾ ਰਹੇ ਬਿਨਾਂ ਸ਼ੱਕ।
ਠੀਕ ਹੈ ਜੀ, ਠੀਕ ਹੈ, ਠੀਕ।
ਚੰਗੀ ਝੋਟੀ ਆ, ਠੰਡੀ ਬੜੀ ਆ, ਵੇਖੋ ਥਣ ਥੁਣ ਚੰਗਾ ਲਗਾ।
ਠੰਡੀ ਧੀਰੀ ਆ ਜੀ, ਗਾਵਾਂ ਵਾਲਾ ਹਿਸਾਬ ਆ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਇਹਦਾ ਕੀ ਮੁੱਲ ਕਰਦਾ?
ਕੀ ਮੁੱਲ ਜੋ ਇਹਦਾ?
ਮੁੱਲ ਕਰਾਉਣ ਨੂੰ ਹੋਰ ਲਾਡਿਆਂ ਨੂੰ ਆਪਾਂ ਵੀ ਤਾਂ ਦੋ ਲੱਖ ਕਰ ਦਈਏ, ਢਾਈ ਕਰ ਦਈਏ, ਪਰ ਮੁੱਲ ਨਹੀਂ ਕਰਨਾ। ਤੁਹਾਡੇ ਚੈਨਲ ਤੇ ਵੀਡੀਓ ਬਣਨੀ, ਦੇਣ ਵਾਲੀ ਗੱਲ ਕਰਨੀ ਆ।
ਵੇਖੋ ਠੰਡੀ।
ਹਾਂਜੀ, ਕਿੰਨੇ ਦੀ ਹੋ ਜਾਊਗੀ ਵੀਰ ਜੀ?
ਇੱਕ ਨੱਬੇ ਦੀ ਵੀ ਨਹੀਂ, ਇੱਕ ਪਚਾਸੀ ਦੀ ਵੀ ਨਹੀਂ, ਇੱਕ ਅੱਸੀ ਦੀ ਦੇ ਦਾਂਗੇ ਵੀਰ ਜੀ। ਹੋਰ
ਠੀਕ ਹੈ ਜੀ।
ਵੀਰ ਜੀ, ਪੰਜ ਹੋਰ ਜਾਣ ਦੋ,
ਪੰਜ ਹੀ ਹੋਰ ਛੱਡ ਦਿਆਂਗੇ, ਇਹ ਵੀ ਛੋਟਾ ਖੁੱਲੀ ਆ।
ਇੱਕ ਪਝੱਤਰ ਦੀ।
ਇੱਕ ਸੱਤਰ ਦੀ ਕਹੋ, ਪਝੱਤਰ ਦੀ ਵੀ ਨਹੀਂ,
ਓ ਜੀ, ਇੱਕ ਸੱਤਰ ਦੀ।
ਲਓ ਜੀ, ਠੀਕ
ਲਾ ਲੁੱਟ
ਇੱਕ ਸੱਤਰ ਦੀ।
ਹੈ ਜੀ।
ਲਓ ਮੇਲਾ ਮੱਲੇ ਦਾ।
ਇੱਧਰ ਘੁਮਾ ਵੀਡੀਓ ਵੀਰ, ਜਿਹੜੇ ਵੇਖਣਾ
ਵੇਖੋ
ਵੇਖੋ ਮੱਝ ਹੀ ਆ,
ਵੇਲੇ ਆ।
ਵੇਖੋ
ਮੱਝ ਕਾਦੀ ਗਾਂ ਹੀ ਆ।
ਆਹ ਵੇਖੋ ਚੋਣ ਵਿਖਾ ਥੱਲੇ, ਬੱਚਾ ਅੱਗੇ ਆ।
ਵੇਖੋ ਜੀ।
ਠੰਡੀ ਧੀਰੀ
ਇੱਥੇ ਰੱਖ।
ਲਾ, ਠੰਡੀ ਧੀਰੀ ਇਦਾਂ ਹੀ।
ਹਾਂਜੀ ਹਾਂਜੀ। ਵੇਖੋ ਜੀ, ਮੇਲਾ ਹੀ ਲੱਗ ਗਿਆ ਜੀ ਵੱਲਾ ਮੰਡੀ।
ਮੈਂ ਕਹਿੰਦਾ ਹੋਰ ਵੀ ਮਾਣ ਕਰਾਂਗੇ ਵੱਧ ਤੋਂ ਵੱਧ ਜਿੰਨਾ ਹੋ ਸਕੇ।
ਠੀਕ ਹੈ।
ਕੱਪੜੀਆਂ ਵੀਰ ਜੀ ਮਾਲਵੇ ਦੀਆਂ ਝੋਟੀਆਂ ਛੋਟੀ ਛੋਟੀ ਦੀਆਂ।
ਆਹ ਤੋਕੜ ਗੱਭਣ ਪਿਓਰ ਨੀਲੀ ਦੀ ਖੋਲ ਕੇ ਵਿਖਾ।
ਲਓ ਜੀ,
ਚਾਰ ਮਹੀਨੇ ਦੀ ਗੱਭਣ ਤੇ ਛੇ ਲੀਟਰ ਦੁੱਧ, ਚਾਰ ਕਿਲੋ ਹੋਏਗਾ ਵੀਹ ਦਿਨ ਹੋ ਗਏ ਚੋ ਕੇ ਖੜੇ ਕਹੋ ਕਿਹੜੀ ਗੱਲ ਆ। ਹਾਂਜੀ, ਮੁੱਲ ਸਵਾ ਲੱਖ ਦੀ, ਪਰ ਅੱਧੇ ਮੁੱਲ 'ਚ ਸੱਠ ਹਜ਼ਾਰ ਦੀ ਆਏਗੀ।
ਵੀਰ,
ਪਿਓਰ ਨੀਲੀ ਦੀਆਂ ਨਿਸ਼ਾਨੀਆਂ ਸਾਰੀਆਂ ਚੈੱਕ ਕਰ ਵੀਰ, ਇੱਧਰ ਵੇ।
ਕਿੰਨਾ ਕਿੰਨਾ ਦੁੱਧ ਹੈ ਵੀਰ ਜੀ?
ਦੁੱਧ ਛੇ ਕਿਲੋ,
ਅੱਛਾ ਜੀ,
ਕਿੰਨੇ ਚਿਰ ਦੀ ਗੱਭਣ ਆ?
ਚਾਰ ਮਹੀਨੇ ਦੀ ਗੱਭਣ, ਚੈੱਕ ਪਾਸ, ਗਰੰਟੀ ਨਾਲ ਡਾਕਟਰ ਲੈ ਕੇ ਕਰਾਈ ਕੋਈ।
ਕੀ ਮੁੱਲ ਕਰਦੇ ਜੋ
ਮੁੱਲ ਢੁੱਕੀ ਹੋਏ ਮੈਂ ਤਾਂ ਸਵਾ ਲੱਖ ਦੀ ਆ, ਪਰ ਅਸੀਂ ਅੱਧੋਂ ਵੀ ਠਾਂ ਦਾਂਗੇ, ਸੱਠ ਹਜ਼ਾਰ ਦੀ ਦਾਂਗੇ।
ਵੀਰ ਜੀ? ਪੰਜ ਹਜ਼ਾਰ ਹੋਰ ਜਾਣ ਦੋ, ਪਚਵੰਜਾ ਹਜ਼ਾਰ ਦੀ, ਪਚਵੰਜਾ ਹਜ਼ਾਰ ਦੀ।
ਜੋ ਕਹਿ ਤਾਂ ਆਉਂਦੀ ਨਹੀਂ ਜੇ ਦੁੱਧ ਵਾਲੀ ਵੀ ਨਾ ਹੋਏ ਸੂਣ ਵਾਲੀ ਦਾ, ਇਹ
ਲੁੱਟ ਲਓ ਤਾਂ ਵੀਰ ਨੂੰ ਲੁੱਟਿਆ ਜਾਂਦਾ ਨ।
ਠੀਕ ਹੈ ਜੀ,
ਪਚਵੰਜਾ ਹਜ਼ਾਰ ਦੀ ਸੂਣ ਵਾਲੀ ਤੇ ਦੁੱਧ ਤੋਂ ਬਗੈਰ ਆ, ਪਰ ਚਾਰ ਮਹੀਨੇ ਦੀ ਗੱਭਣ, ਛੇ ਲੀਟਰ ਦੁੱਧ, ਪਚਵੰਜਾ ਹਜ਼ਾਰ ਦੀ ਜੇ ਕਹਿ ਤਾ ਸਰਬਜੀਤ ਨੇ।
ਠੀਕ ਹੈ ਜੀ।
ਲੁੱਟ ਲਓ, ਲੁੱਟ ਲਓ ਤਾਂ ਵੀਰ ਨੂੰ ਆਣ ਕੇ
ਇਹ ਇਹ ਬੱਲੇ
ਮੇਲਾ ਜੀ।
ਬੱਲੇ।
ਵਾਲਾ ਮੇਲਾ ਮੁੜ ਕੇ ਨਹੀਂ ਦੋ ਹਜ਼ਾਰ ਚੌਵੀ ਦਾ ਆਉਣਾ, ਅੱਜ ਹੀ ਜੇ।
ਠੀਕ ਹੈ ਜੀ।
ਠੀਕ ਹੈ ਵੀਰ ਜੀ, ਧੰਨਵਾਦ ਜੀ।
ਬਾਕੀ ਤਾਂ ਧੰਨਵਾਦ ਵੀਰ ਜੀ ਬਹੁਤ ਬਹੁਤ ਤੁਹਾਡਾ ਵੀ ਜੀ।